ਬੁਰਾ ਹਾਲ ਹੈ ਜੀ।
ਤੇ ਹੁਣ ਅਪੀਲ ਕੀ ਕਰਦੇ ਹੋ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ ਹੋ?
ਅਪੀਲ ਹੈ ਜੀ, ਹੁਣ 3 ਸਾਲ ਤਾਂ ਹੋ ਗਏ ਆਮ ਆਦਮੀ ਪਾਰਟੀ ਨੂੰ, ਠੀਕ ਹੈ ਜੀ। ਆਮ ਆਦਮੀ ਪਾਰਟੀ ਨੂੰ ਹੁਣ ਚਲੋ ਕਰ ਤਾਂ ਰਹੇ ਅਗਲੇ ਕੰਮ। ਮਸਲਾ ਤਾਂ ਹੈ ਜੀ, ਜਾ ਕੇ ਤਾਂ ਦੇਖੋ ਮੌਕਾ ਕਿਆ ਏ। ਉਰੇ ਤੁਹਾਡੇ ਸਿਫਾਰਸ਼ੀ ਬੰਦੇ ਆ, ਉਹ ਕਹਿ ਦਿੰਦੇ ਠੀਕ ਹੈ ਜੀ, ਠੀਕ ਹੈ, ਵਧੀਆ ਵਧੀਆ। ਹਾਲ ਤਾਂ ਦੇਖੋ ਉੱਥੇ ਜਾ ਕੇ, ਆਪਰੇਸ਼ਨ ਥੀਏਟਰ ਦਾ ਹਾਲ ਦੇਖਿਆ ਤੁਸੀਂ? ਬਹੁਤ ਬੁਰਾ ਹਾਲ ਹੈ।
ਤੁਸੀਂ ਆਪਰੇਸ਼ਨ ਕਰਾਇਆ ਉੱਥੇ ਕੋਈ ਦੇਖਿਆ?
ਆਪਰੇਸ਼ਨ ਮੈਂ ਜਾ ਕੇ ਆਇਆ ਅੱਜ, ਗੰਦਗੀ ਬਹੁਤ ਹੈ, ਗੱਲ ਤਾਂ ਹੈ।
ਇਹ ਆਪਰੇਸ਼ਨ ਥੀਏਟਰ 'ਚ ਜਾਣ ਨਹੀਂ ਦਿੰਦੇ ਕਿਸੇ ਨੂੰ।
ਕਿਹੜਾ ਰੋਕਦਾ? ਤੁਸੀਂ ਜਾਇਓ, ਕਿਹੜਾ ਰੋਕਦਾ ਉੱਥੇ? ਉੱਥੇ ਖੜਾ ਕੌਣ ਹੈ? ਮੈਂ ਤੁਹਾਨੂੰ ਕਹਿੰਦਾ ਸਟਾਫ ਹੀ ਪੂਰਾ ਨਹੀਂ ਹੈ ਹਸਪਤਾਲ 'ਚ, ਗੰਦਗੀ ਇੰਨੀ ਹੈ, ਬੁਰਾ ਹਾਲ ਹੈ ਜੀ। ਉੱਪਰ ਤੇ ਹੋਰ ਦੇਖੋ, ਹੁਣ ਐਂਬੂਲੈਂਸ ਆਣੀ ਕੋਈ, ਮੰਨ ਲਓ ਕੋਈ ਸੀਰੀਅਸ ਕੇਸ ਹੈ, ਉਹ ਮੂਹਰੇ ਤਾਂ ਮੋਟਰਸਾਈਕਲ ਖੜਾ ਐ ਨਹੀਂ ਪਤਾ ਲੋਕਾਂ ਨੂੰ।
ਪਾਰਕਿੰਗ ਦੀ ਔਕੜ ਹੈ।
ਔਕੜ ਨਹੀਂ ਹੈ, ਖੜਾਣਾ ਹੀ ਨਹੀਂ ਪਤਾ ਕਿੱਥੇ ਖੜਾਣਾ। ਐ ਹੀ ਨਹੀਂ ਪਤਾ ਕਿਸੇ ਨੂੰ ਵੀ ਮੋਟਰਸਾਈਕਲ ਮੋਟਰਸਾਈਕਲ ਵਾਲੀ ਲਾਈਨ ਮੈਂ ਖੜੂਗਾ। ਗੱਡੀਆਂ ਹੁਣ ਇੱਕ ਮੇਰਾ ਖਿਆਲ ਕੋਈ ਡਾਕਟਰ ਦਾ ਪਤਾ ਨਹੀਂ ਕੌਣ ਤਾਂ, ਉਹ ਬੰਦਾ ਗੱਡੀ ਲੈ ਕੇ ਆਇਆ, ਪਿੱਛੇ ਤੇ ਬੰਦਾ ਭੱਜ ਗਿਆ, ਉੱਥੇ ਸਟ੍ਰੈਚਰ ਪਿਆ ਜਿੱਥੇ ਗੱਡੀ ਖੜਾਣੀ। ਦੱਸੋ ਕਿਆ ਸਿਸਟਮ ਹੈ ਇਹ?
ਵੀ ਸਿਸਟਮ ਸਹੀ ਕਰਨ ਦੀ ਲੋੜ ਹੈ।
ਤੁਸੀਂ ਖਰੜ ਦਾ ਹਸਪਤਾਲ ਦੇਖੋ, ਮੋਹਾਲੀ ਦਾ ਦੇਖੋ, ਇੱਕ ਨੰਬਰ, ਹਰ ਤਰ੍ਹਾਂ ਦੀ ਫੈਸਿਲਿਟੀ ਹੈ। ਕਿਸੇ ਦਾ ਦੰਦ ਦੁਖਦਾ, ਡਾਕਟਰ ਨਹੀਂ ਹੈ। ਕੋਈ ਗਾਇਨੀ ਹੈ ਜੀ, ਉਹ ਨਹੀਂ ਹੈ, ਕਦੇ ਆਂਦੀ ਹੈ, ਕਦੇ ਆਂਦੀ ਨਹੀਂ ਹੈ। ਠੀਕ ਹੈ, ਗੱਲ ਹੈ ਜੀ, ਡਾਕਟਰਾਂ ਦਾ ਬੋਝ ਬਹੁਤ, ਬੰਦੇ ਜ਼ਿਆਦਾ ਆਉਂਦੇ ਹੈ। ਹੁਣ ਉਸ ਹਿਸਾਬ ਨਾਲ ਡਾਕਟਰ ਵੀ ਵੱਧ ਆਉਣੇ ਚਾਹੀਦੇ ਹੈ। ਹਸਪਤਾਲ ਵਿੱਚ ਜਗ੍ਹਾ ਤਾਂ ਬਹੁਤ ਹੈ, ਜਗ੍ਹਾ ਦੀ ਤਾਂ ਕੋਈ ਕਮੀ ਨਹੀਂ ਹੈ।